ਗੱਡੀ ਚਲਾ ਰਹੇ ਆ, ਮਨ ਕਿਤੇ ਭੱਜਦਾ। ਮੇਰੇ ਵਰਗਾ ਕੀਰਤਨ ਕਰ ਰਿਹਾ, ਮਨ ਕਿਤੇ ਭੱਜਦਾ। ਮਨ ਹਾਜ਼ਰ ਨਹੀਂ ਹੁੰਦਾ। ਇਹਨੂੰ ਬੰਨਣਾ ਸਿਖਾਓ। ਬੰਨਣ ਵਾਸਤੇ ਸਾਹਾਂ ਤੇ ਵੀ ਬੰਨ ਸਕਦੇ ਆ, ਜਾਂ ਫਿਰ ਤੁਹਾਨੂੰ ਜੋ ਸ਼ਬਦ, ਜੋ ਮੰਤਰ, ਜੋ ਗੁਰੂ ਨੇ ਦਿੱਤਾ ਹੈ, ਉਹਦੇ ਨਾਲ ਵੀ ਬੰਨ ਲਓ। ਉਹ ਸੌਖਾ, ਉੱਥੇ ਸ਼ਰਧਾ ਹੁੰਦੀ, ਇਸ ਕਰਕੇ ਉੱਥੇ ਮੰਤਰ ਤੇ ਛੇਤੀ ਵੱਜ ਜਾਂਦਾ, ਮਤਲਬ ਸ਼ਰਧਾ ਕਰਕੇ, ਪਿਆਰ ਕਰਕੇ। ਉਹਦੇ ਨਾਲ ਆਪਣੇ ਮਨ ਨੂੰ ਫੋਕਸ ਕਰਨਾ ਸਿਖਾਓ। ਤੇ ਫੋਕਸ ਕਰਨਾ ਸਿੱਖੇਗਾ, ਫਿਰ ਠਹਿਰਨਾ ਸਿੱਖ ਗਿਆ, ਫਿਰ ਹਰ ਚੀਜ਼ ਤੇ ਠਹਿਰੇਗਾ। ਧਿਆਨ ਨਾਲ ਫਿਰ ਸਮਝਿਓ ਇਹਦੀ ਟੈਕਨੀਕ ਕੀ ਹੈ। ਇਹਦੀ ਟੈਕਨੀਕ ਤੇ ਸਮਝ ਲਈ ਆਪਾਂ, ਵਾਹਿਗੁਰੂ ਵਾਹਿਗੁਰੂ ਬੋਲ ਲਓ, ਫੋਕਸ ਕਰੋ, ਬੈਠੋ, ਚੌਂਕੜਾ ਲਾਓ, ਹਿੱਲੋ ਨਾ, ਬਾਡੀ ਨੂੰ ਟਿਕਾਓ, ਟਿਕਾਣਾ ਸਿੱਖੋ। ਪਰ ਰੀਜ਼ਨਿੰਗ ਜਿਹੜੀ ਹੈ ਇਹਦੇ ਪਿੱਛੇ, ਪ੍ਰੈਕਟੀਕਲਟੀ ਇਹ ਹੈ ਕਿ ਜਿਸ ਬੰਦੇ ਦਾ ਮਨ ਕਿਸੇ ਸ਼ਬਦ ਤੇ ਠਹਿਰੇਗਾ, ਉਹਦਾ ਮਨ ਹੌਲੀ ਹੌਲੀ ਠਹਿਰਨਾ ਸਿੱਖ ਜਾਏਗਾ। ਉਹਨੂੰ ਤੁਸੀਂ ਅੱਧਾ ਘੰਟਾ ਘੰਟਾ ਬੈਠਾ, ਹੁਣ ਉਹਨੂੰ ਠਹਿਰਨਾ ਆ ਗਿਆ, ਫਿਰ ਉਹਦਾ ਮਨ ਇੱਥੇ ਆਓਗੇ, ਇੱਥੇ ਵੀ ਠਹਿਰੇਗਾ। ਫਿਰ ਤੁਸੀਂ ਖੇਤ 'ਚ ਜਾਓਗੇ, ਖੇਤ 'ਚ ਵੀ ਠਹਿਰ ਜਾਏਗਾ। ਕੰਮ ਤੇ ਜਾਓਗੇ, ਉੱਥੇ ਵੀ ਠਹਿਰ ਜਾਏਗਾ। ਬੱਚਿਆਂ 'ਚ ਬੈਠੇ ਹੋ, ਉੱਥੇ ਵੀ ਠਹਿਰ ਜਾਏਗਾ। ਫੁੱਲਾਂ 'ਚ ਬੈਠੇ ਹੋ, ਉੱਥੇ ਵੀ ਠਹਿਰ ਜਾਏਗਾ। ਕੰਡਿਆਂ 'ਚ ਬੈਠੋਗੇ, ਉੱਥੇ ਵੀ ਠਹਿਰ ਜਾਏਗਾ। ਇਹਨੂੰ ਠਹਿਰਨਾ ਸਿਖਾਓ, ਇਹਨੂੰ ਰੁਕਣਾ ਸਿਖਾਓ। ਭੱਜਣਾ ਤੇ ਸਿਖਾਇਆ ਹੀ ਹੈ ਹੁਣ ਤੱਕ, ਭੱਜੀ ਹੋਈ ਜਾਂਦਾ, ਦੌੜੀ ਹੋਈ ਜਾਂਦਾ। ਇਹਨੂੰ ਠਹਿਰਨਾ ਸਿਖਾਓ। ਮਨ ਨੂੰ ਜੇ ਠਹਿਰਨਾ ਨਹੀਂ ਸਿਖਾਓਗੇ, ਐਕਸੀਡੈਂਟ ਕਰਾ ਬੈਠੋਗੇ, ਡਿਪਰੈਸ਼ਨ 'ਚ ਚਲੇ ਜਾਓਗੇ, ਓਵਰ ਥਿੰਕਰ ਬਣ ਜਾਓਗੇ, ਐਂਗਜ਼ਾਇਟੀ ਹੋਏਗੀ, ਭਟਕਦਾ ਰਹੇਗਾ। ਇਹਨੂੰ ਰੁਕਣਾ ਹੀ ਸਿਖਾਣਾ ਔਖਾ ਹੈ। ਅਸਲੀ ਡਰਾਈਵਰ ਉਹ ਹੈ ਜਿਹਨੂੰ ਬ੍ਰੇਕ ਮਾਰਨੀ ਆਉਂਦੀ ਹੋਵੇ ਟਾਈਮ ਤੇ। ਬ੍ਰੇਕ ਸਿੱਖੋ, ਮਨ ਨੂੰ ਠਹਿਰਾਉਣਾ ਸਿੱਖੋ। ਤੇ ਜਿਹਦਾ ਮਨ ਕਿਸੇ ਇੱਕ ਸ਼ਬਦ ਤੇ ਠਹਿਰਨ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਉਹਦਾ ਮਨ ਫਿਰ ਹੌਲੀ ਹੌਲੀ ਹਰ ਥਾਂ ਤੇ ਠਹਿਰਨ ਲੱਗ ਜਾਂਦਾ।